ਤੁਸੀਂ ਹਾਲੇ ਆਪਣਾ ਦਿਲਾਂ ਦੇ ਵਿੱਚ ਵਸਾਈ ਬੈਠੇ ਹੋ ਮੈਂ ਤੁਹਾਡੇ ਨਾਲ ਵਾਦਾ ਕਰਦਾ ਬੇਸ਼ੱਕ ਆਪਾਂ ਦੇ ਹੱਥੇ ਜਰੂਰ ਆ ਪਰ ਕਮਜ਼ੋਰ ਨਹੀਂ ਹੋਏਗੇ ਤੁਸੀਂ ਡੱਡੇ ਰਹੋ ਮੈਨੂੰ ਕਿਸੇ ਦੀ ਲੋੜ ਨਹੀਂ ਮੈਨੂੰ ਤੁਹਾਡੀ ਲੋੜ ਹੈ ਤੁਹਾਡਾ ਸਮਰਥਨ ਮਿਲ ਗਿਆ ਇਹ ਗੱਲ ਦਾ ਬਹਿ ਹੁੰਦਾ ਮੰਨਿਓ ਆਪਾਂ ਡੱਟ ਕੇ ਇਲੈਕਸ਼ਨ ਲੜਾਂਗੇ ਔਰ ਜਿੱਤ ਪ੍ਰਾਪਤ ਕਰਾਂਗੇ ਤੁਹਾਡਾ ਸਾਥ ਹਰ ਵੇਲੇ ਨਾਲ ਚਾਹੀਦਾ ਪਰਮਾਤਮਾ ਉਮੇ ਜੀ ਮੈਨੂੰ ਉਮੀਦ ਹੈ ਵੀ ਜਿਹੜਾ ਮੇਰੇ ਪੁੱਤ ਦਾ ਦੂਰਾ ਸੁਪਨਾ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨਾ ਸੀ ਉਹ ਉੱਥੋਂ ਵਾਪਸ ਆ ਗਿਆ ਤਾਂ ਸ਼ਸ਼ੀ ਦੀ ਆਤਮਾ ਉਧਰ ਖੁਸ਼ ਹੋਊਗੀ ਜਿੰਦਿਆਂ ਆਪਾਂ ਇਹ ਫਤਵਾ ਲੈ ਕੇ ਉਹਦੀ ਫੋਟੋ ਜੇਬ ਦੇ ਉੱਤੇ ਲਾ ਕੇ ਆਪਾਂ ਉਸ ਵਿਧਾਨ ਸਭਾ ਚ ਬੜਾਂਗੇ ਤਾਂ ਮੈਂ ਤੁਹਾਡੇ ਤੋਂ ਇਹ ਮਾਣ ਰੱਖਦਾ ਮੈਂ ਹੋ ਸਕਦਾ ਥੋੜਾ ਬੁੱਧਾ ਕਮਜ਼ੋਰ ਹਾਂ ਫਿਜ਼ੀਕਲੀ ਸਿੱਧੂ ਮੂਸੇਵਾਲਾ ਦੇ ਪਿਤਾ ਲੜਨਗੇ ਵਿਧਾਨ ਸਭਾ ਚੋਣ ਕਰ ਦਿੱਤਾ ਵੱਡਾ ਐਲਾਨ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਕਿਹਾ ਕਿ ਵਿਧਾਨ ਸਭਾ ਦੀ ਪੌੜੀ ਚੜਨਾ ਮੇਰੇ ਪੁੱਤ ਦਾ ਸੁਪਨਾ ਹੈ ਤੇ ਉਸ ਦੀ ਰੀਜ ਮੈਂ ਪੂਰੀ ਕਰਾਂਗਾ ਜੀ ਹਾਂ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਵਿਧਾਨ ਸਭਾ ਦੀ ਚੋਣ ਲੜਨ ਦਾ ਐਲਾਨ ਕਰ ਦਿੱਤਾ ਕਾਂਗਰਸ ਦੇ ਵੱਲੋਂ ਇੱਕ ਮੀਟਿੰਗ ਕੀਤੀ ਗਈ ਜਿਸ ਦੌਰਾਨ ਸਿੱਧੂ ਦੇ ਪਿਤਾ ਨੇ ਕਿਹਾ ਮੇਰੇ ਪੁੱਤ ਦੀ ਇੱਛਾ ਮੈਂ ਪੂਰੀ ਕਰਾਂਗਾ ਮਾਨਸਾ ਦੇ ਵਿੱਚ ਜ਼ਿਲ੍ਹਾ ਪ੍ਰਧਾਨਗੀ ਨੂੰ ਲੈ ਕੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਕੱਲ ਮਾਨਸਾ ਦੇ ਇੱਕ ਮੀਟਿੰਗ ਦੌਰਾਨ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਆਪਣੇ ਪੁੱਤ ਦੀ ਵਿਧਾਨ ਸਭਾ ਚੋਣ ਲੜਨ ਦੀ ਇੱਛਾ ਨੂੰ ਪੂਰਾ ਕਰਨ ਦੇ ਲਈ ਗੱਲ ਕੀਤੀ ਹੈ ਅਤੇ ਵਿਧਾਨ ਸਭਾ ਚੋਣ ਲੜ ਕੇ ਜਿੱਤ ਕੇ ਆਪਣੇ ਪੁੱਤ ਦੀ ਫੋਟੋ ਆਪਣੀ ਜੇਬ ਉੱਪਰ ਲਗਾ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜਨਗੇ ਇਹ ਉਹਨਾਂ ਨੇ ਕਿਹਾ ਹਾਂਤ ਖੜੇ ਕਰਾ ਦੋ ਤਾਂ ਤੁਹਾਡੀ ਮਤਸੱਲੀ ਹੋ ਜਾਈ ਸਾਡੀ ਵੀ ਪਰ ਉਹਨਾਂ ਨੇ ਸਮਰਥਾ ਦਿਤਾਉਂਦੇ ਹੋਏ ਭਾਵੇਂ ਚਾਹੀਏ ਇਸ ਗੱਲ ਤੋਂ ਉਹ ਕਹਿੰਦੇ ਵੀ ਜਿਸ ਤਰ੍ਹਾਂ ਸਾਡਾ ਸ਼ਡਿਊਲ ਤੈਅ ਹੋਇਆ ਦਿੱਲੀ ਤੋਂ ਅਸੀਂ ਉਹ ਤੋਂ ਇਲਾਵਾ ਦੂਸਰੀ ਜਗ੍ਹਾ ਤੇ ਜਾ ਨਹੀਂ ਸਕਦੇ ਕਈ ਵਾਰੀ ਕੋਈ ਪ੍ਰੋਬਲਮ ਆਉਂਦੀ ਹੈ ਤੁਹਾਡੇ ਇਲਾਕੇ ਬਾਰੇ ਮੈਨੂੰ ਪੂਰਾ ਨਹੀਂ ਪਤਾ ਹੁੰਦਾ ਤਾਂ ਮੈਨੂੰ ਜਿੱਦਾਂ ਦਾ ਸ਼ਡਿਊਲ ਤੈਅ ਕੀਤਾ ਮੈਂ ਉਸ ਤਰ੍ਹਾਂ ਹੀ ਕਰਨਾ ਤੁਸੀਂ ਜਾਓ ਉਹਨਾਂ ਲੋਕਾਂ ਤੋਂ ਭਰੋਸਾ ਲਓ ਉਹ ਤੁਹਾਡੇ ਨਾਲ ਕਿ ਮੇਰੇ ਲਈ ਤੁਹਾਡੀ ਲੈਫ ਜਿਹੜੀ ਹੈ ਉਹ ਮੈਂਨੇ ਰੱਖ ਲਈ ਹੈ ਤਾਂ ਆ ਸੋਇਟ ਫੈਸਲਾ ਕੀ ਹੋਇਆ ਵੀ ਤੁਸੀਂ ਜਿੰਨੇ ਪਿੰਡ ਤੋਂ ਆਏ ਹੋ ਜੇ ਭਾਜੀ ਕਿਤਾ ਤੁਸੀਂ 20 ਬੰਦੇ ਆਏ ਹੋ ਕਿਹੜੇ ਸਾਫ ਦਾ ਸਰਪੰਚ ਨੇ ਆਏ ਹਾਂ ਕਿਸੇ ਆਪਣੇ ਵਾਰਡ ਦੇ ਮੁਖੀ ਦੇ ਨਾਲ ਆਏ ਹੋ ਤਾਂ ਤੁਹਾਡੀ ਇੱਕ ਟੋਲੀ ਦਾ ਇੱਕ ਬੰਦਾ ਮਿਲ ਸਕਦਾ ਕਿਉਂਕਿ ਭੀੜ ਬਹੁਤ ਜ਼ਿਆਦਾ ਹੋਈ ਪਈ ਹੈ ਨਾ ਉੱਤੇ ਖੜਨ ਨੂੰ ਥਾਂ ਇੱਥੇ ਸ਼ਾਂਤਾਂ ਬੈਠੇ ਉੱਥੇ ਸ਼ਾਂਤੀ ਹੈ ਜੀ ਅੰਦਰਲਾ ਹਾਲ ਪਹਿਲੇ ਉਹਨੇ ਭਰ ਰੱਖਿਆ ਦੋ ਤਿੰਨ ਜਣੇ ਨੇ ਤੇ ਤੁਸੀਂ ਜਾ ਕੇ ਹੈਰਾਨ ਹੋ ਜਾਵੋਗੇ ਉੱਥੇ ਸਾਰੇ ਜਣੇ ਆ ਪਰ ਇਹ ਸੰਗਤ ਦੇ ਮੱਥੀ ਇਹ ਅ ਵੀ ਆਪਾਂ ਸਾਰੇ ਇੱਕ ਵਾਰੀ ਉੱਥੇ ਚੱਲਾਂਗੇ ਜਿਹੜੇ ਜਿਹੜੇ ਬੰਦੇ ਮਿਲਣ ਆਲੇ ਨੇ ਫਾਰਮ ਸਾਡੇ ਕੋਲ ਹੈ ਉਹ ਇੱਕ ਪਾਸੇ ਆਪਾਂ ਬਹਿ ਕੇ ਵੇਟ ਕਰਾਂਗੇ ਜਦੋਂ ਵੀ ਆਪਣੇ ਘੰਟੀ ਨੂੰ ਬਾਰੀ ਆਵੇ ਦੂਰੋਂ ਆਵੇ ਤਜਨੂ ਆਵੇ ਤਾਂ ਆਪਾਂ ਉਹਨਾਂ ਬੰਦਿਆਂ ਨੂੰ ਇੱਧਰ ਜਾ ਕੇ ਮਿਲਦੀ ਆਗਿਆ ਦੇਵਾਂਗੇ ਸਾਰੇ ਇਹ ਅੱਜ ਦਾ ਪ੍ਰੋਗਰਾਮ ਸੀਗਾ ਬਾਕੀ ਮੈਨੂੰ ਤੁਹਾਡੇ ਇਕੱਠ ਨੂੰ ਵੇਖ ਕੇ ਇਹਨਾਂ ਸਕੂਨ ਮਿਲਿਆ ਮੈਨੂੰ ਲੱਗਦਾ ਸੀ ਵੀ ਸ਼ਾਇਦ ਮੇਰੇ ਪੁੱਤ ਜਾਣ ਤੋਂ ਬਾਅਦ ਮੈਨੂੰ ਲੋਕ ਕਿਤੇ ਭੁੱਲਣਾ ਜਾਣ ਪਰ ਤੁਸੀਂ ਹਲੇ ਆਪਣੇ ਦਿਲਾਂ ਦੇ ਵਿੱਚ ਵਸਾਈ ਬੈਠੇ ਹੋ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਬੇਸ਼ੱਕ ਆਪਾਂ ਦੇ ਹੱਥੇ ਜਰੂਰ ਆ ਪਰ ਕਮਜ਼ੋਰ ਨਹੀਂ ਹੈਗੇ ਤੁਸੀਂ ਡੱਟੇ ਰਹੋ ਮੈਨੂੰ ਕਿਸੇ ਦੀ ਲੋੜ ਨਹੀਂ ਮੈਨੂੰ ਤੁਹਾਡੀ ਲੋੜ ਹੈ ਤੁਹਾਡਾ ਸਮਰਥਨ ਮਿਲ ਗਿਆ ਆਪਾਂ ਇਹਨਾਂ ਨੂੰ ਧਾੜ ਮਾਰਾਂਗੇ ਕਿਸੇ ਗੱਲ ਦਾ ਬਹਿਣਾ ਮੰਨਿਓ ਆਪਾਂ ਡੱਟ ਕੇ ਇਲੈਕਸ਼ਨ ਲੜਾਂਗੇ ਔਰ ਜਿੱਤ ਪ੍ਰਾਪਤ ਕਰਾਂਗੇ ਤੁਹਾਡਾ ਸਾਤ ਹੋਰ ਵੇਲੇ ਨਾਲ ਚਾਹੀਦਾ ਪਰਮਾਤਮਾ ਕਿਉਂਕਿ ਤੁਸੀਂ ਉਸ ਸਮੇਂ ਤੋਂ ਲੱਗ ਕੇ ਜਿੱਤੇ ਤੁਹਾਡੀਆਂ ਕਰੋੜਾਂ ਦੁਆਵਾਂ ਨੇ ਮੇਰੇ ਦੁਆਰਾ ਘਰ ਦੇ ਵਿੱਚ ਵੜਦਾ ਕੀਤਾ ਓਵੇਂ ਜਿਵੇਂ ਮੈਨੂੰ ਉਮੀਦ ਹੈ ਵੀ ਜਿਹੜਾ ਮੇਰੇ ਪੁੱਤ ਦਾ ਦੂਰ ਸੁਪਨਾ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨਾ ਸੀ ਉਹ ਉੱਥੋਂ ਵਾਪਸ ਆ ਗਿਆ ਤਾਂ ਸ਼ਾਇਦ ਕੀ ਆਤਮਾ ਉਧਰ ਖੁਸ਼ ਹੋ ਕੇ ਦਿੰਦੇ ਆਪਾਂ ਇਹ ਫੋਟੋ ਲੈ ਕੇ ਉਹਦੀ ਫੋਟੋ ਜੇਬ ਦੇ ਉੱਤੇ ਲਾ ਕੇ ਆਪਾਂ ਉਸ ਵਿਧਾਨ ਸਭਾ ਚ ਬੜਾਂਗੇ ਤਾਂ ਮੈਂ ਤੁਹਾਡੇ ਤੋਂ ਇਹ ਮਾਨ ਰੱਖਦਾ ਮੈਂ ਹੋ ਸਕਦਾ ਥੋੜਾ ਬੋਧਾ ਕਮਜ਼ੋਰ ਹਾਂ ਫਿਜ਼ੀਕਲੀ ਸਿਹਤ ਤੋਂ ਸਿਹਦੇ ਕਰਕੇ ਤੁਹਾਡੇ ਕੋਲੇ ਘਰ ਤੱਕ ਪਹੁੰਚ ਜਾ ਪਰ ਵੀਰੋ ਮੇਰਾ ਇੱਕ ਸੁਨੇਹਾ ਹੈ ਤੁਹਾਡੇ ਪੁੱਤ ਦਾ ਖੜਾ ਕੀਤਾ ਹੋਇਆ ਅੰਪੈਰ ਸਾਰੀ ਦੁਨੀਆ ਦੇ ਵਿੱਚ ਫੈਲਿਆ ਹੋਇਆ ਅਸਿਸਟੈਂਸ ਆਪਣੀ ਆਵਾਜ਼ ਦੇ ਜ਼ਰੀਏ ਤਾਂ ਮੇਰਾ ਸੁਨੇਹਾ ਤੁਹਾਡੇ ਤੱਕ ਜਰੂਰ ਪਹੁੰਚੂਗਾ ਫਿਜ਼ੀਕਲੀ ਮੈਂ ਤੁਹਾਡੇ ਕੋਲੇ ਹੋ ਸਕਦਾ ਕਦੇ ਲੇਟ ਵੀ ਹੋ ਜਾ ਜਾਂ ਨਾ ਪਹੁੰਚਿਆ ਜਾਵਾਂ ਪਰ ਮੈਂ ਤੁਹਾਡੇ ਤੋਂ ਸਾਰਿਆਂ ਤੋਂ ਇਹੀ ਆਸ ਮਾ ਕੇ ਰੱਖਦਾ ਅਗਲੀ ਜੰਗ ਬਹੁਤ ਵੱਡੀ ਹੈ ਮੇਰੀਆਂ ਬਾਹਾਂ ਤੁਸੀਂ ਹੋ ਮੇਰੇ ਕੋਲੇ ਜਿਹੜੀ ਮੈਨ ਪਾਵਰ ਬਹੁਤ ਘੱਟ ਹੈ ਕਿਉਂਕਿ ਅਸੀਂ ਦੋਨੇ ਭਰਾ ਗੋਲਿਆ 600 ਟੱਪੇ ਹੋਏ ਹਨ ਪਰੰਤੂ ਆਪਾਂ ਜੰਗ ਲੜਨੀ ਜ਼ਰੂਰ ਹੈ ਤੁਹਾਡੇ ਸਹਾਰੇ ਨਾਲ ਲੜਨੀ ਹੈ ਆ ਨੌਜਵਾਨਾਂ ਦੇ ਸਹਾਰੇ ਨਾਲ ਲੜਨੀ ਹੈ ਔਰ ਮੈਂ ਤੁਹਾਡੇ ਤੋਂ ਤੁਹਾਡੇ ਇਸ ਇਕੱਠ ਤੋਂ ਇਹੀ ਭਰੋਸਾ ਲੈ ਕੇ ਜਾਊਂਗਾ ਵੀ ਤੁਸੀਂ ਚਕਾਨ ਸਿੱਧੂ ਮੂਸੇਵਾਲਾ ਦੇ ਪਿਤਾ ਲੜਨਗੇ ਵਿਧਾਨ ਸਭਾ ਚੋਣ ਕਰ ਦਿੱਤਾ ਵੱਡਾ ਐਲਾ ਸਿੱਧੂ ਮੁਸੇਵਾਲਾ ਦੇ ਪਿਤਾ ਨੇ ਕਿਹਾ ਕਿ ਵਿਧਾਨ ਸਭਾ ਦੀ ਪੌੜੀ ਚੜਨਾ ਮੇਰੇ ਪੁੱਤ ਦਾ ਸੁਪਨਾ ਹੈ ਤੇ ਉਸ ਦੀ ਰੀਜ ਮੈਂ ਪੂਰੀ ਕਰਾਂਗਾ ਜੀ ਹਾਂ ਸਿੱਧੂ ਮੁਸੇਵਾਲਾ ਦੇ ਪਿਤਾ ਨੇ ਵਿਧਾਨ ਸਭਾ ਦੀ ਚੋਣ ਲੜਨ ਦਾ ਐਲਾਨ ਕਰ ਦਿੱਤਾ ਕਾਂਗਰਸ ਦੇ ਵੱਲੋਂ ਇੱਕ ਮੀਟਿੰਗ ਕੀਤੀ ਗਈ ਜਿਸ ਦੌਰਾਨ ਸਿੱਧੂ ਦੇ ਪਿਤਾ ਨੇ ਕਿਹਾ ਮੇਰੇ ਪੁੱਤ ਦੀ ਇੱਛਾ ਮੈਂ ਪੂਰੀ ਕਰਾਂਗਾ ਮਾਨਸਾ ਦੇ ਵਿੱਚ ਜ਼ਿਲ੍ਹਾ ਪ੍ਰਧਾਨਗੀ ਨੂੰ ਲੈ ਕੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਕੱਲ ਮਾਨਸਾ ਦੇ ਇੱਕ ਮੀਟਿੰਗ ਦੌਰਾਨ ਸਿੱਧੂ ਮੁਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਆਪਣੇ ਪੁੱਤ ਦੀ ਵਿਧਾਨ ਸਭਾ ਚੋਣ ਲੜਨ ਦੀ ਇੱਛਾ ਨੂੰ ਪੂਰਾ ਕਰਨ ਦੇ ਲਈ ਗੱਲ ਕੀਤੀ ਹੈ ਅਤੇ ਵਿਧਾਨ ਸਭਾ ਚੋਣ ਲੜ ਕੇ ਜੱਤ ਕੇ ਆਪਣੇ ਪੁੱਤ ਦੀ ਫੋਟੋ ਆਪਣੀ ਜੇਬ ਉੱਪਰ ਲਗਾ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜਨਗੇ ਇਹ ਉਹਨਾਂ ਨੇ ਕਿਹਾ ਹਾਂ ਤੁਹਾਡੇ ਕੰਨਾਂ ਦੋ ਤਾਂ ਤੁਹਾਡੀ ਮਤਸੱਲੀ ਹੋ ਜਾਈ ਸਾਡੀ ਵੀ ਪਰ ਉਹਨਾਂ ਨੇ ਅਸਮਰਥਾ ਦਿਖਾਉਂਦੇ ਹੋਏ ਭਾਵੇਂ ਚਾਹੀ ਇਸ ਗੱਲ ਤੋਂ ਉਹ ਕਹਿੰਦੇ ਵੀ ਜਿਸ ਤਰ੍ਹਾਂ ਸਾਡਾ ਸ਼ਡਿਊਲ ਤੈਅ ਹੋਇਆ ਦਿੱਲੀ ਤੋਂ ਅਸੀਂ ਉਹ ਤੋਂ ਇਲਾਵਾ ਦੂਸਰੀ ਜਗ੍ਹਾ ਤੇ ਜਾ ਨਹੀਂ ਸਕਦੇ ਕਈ ਵਾਰੀ ਕੋਈ ਪ੍ਰੋਬਲਮ ਆਉਂਦੀ ਹੈ ਤੁਹਾਡੇ ਇਲਾਕੇ ਬਾਰੇ ਮੈਨੂੰ ਪੂਰਾ ਨਹੀਂ ਪਤਾ ਹੁੰਦਾ ਤਾਂ ਮੈਨੂੰ ਜਿੱਦਾਂ ਦਾ ਸ਼ਡਿਊਲ ਤੈਅ ਕੀਤਾ ਮੈਂ ਉਸ ਤਰ੍ਹਾਂ ਹੀ ਕਰਨਾ ਤੁਸੀਂ ਜਾਓ ਉਹਨਾਂ ਲੋਕਾਂ ਤੋਂ ਭਰੋਸਾ ਲਓ ਉਹ ਤੁਹਾਡੇ ਨਾਲ ਕਿ ਮੇਰੇ ਲਈ ਤੁਹਾਡੀ ਲੈਫ ਜਿਹੜੀ ਹੈ ਉਹ ਮੈਂਨੇ ਰੱਖ ਲਈ ਹੈ ਤਾਂ ਆਸੋਈ ਤੇ ਫੈਸਲਾ ਕੀ ਹੋਇਆ ਵੀ ਤੁਸੀਂ ਜਿੰਨੇ ਪਿੰਡ ਤੋਂ ਆਏ ਹੋ ਜੇ ਫਰਜ਼ ਕੀਤੇ ਤੁਸੀਂ 20 ਬੰਦੇ ਆਏ ਹੋ ਕਿਹੜੇ ਸਾਫਤਾ ਸਰਪੰਚ ਨਾਲ ਆਏ ਹੋ ਕਿਸੇ ਆਪਣੇ ਵਾਰਡ ਦੇ ਮੁਖੀ ਦੇ ਨਾਲ ਆਏ ਤਾਂ ਤੁਹਾਡੀ ਇੱਕ ਟੋਲੀ ਦਾ ਇੱਕ ਬੰਦਾ ਮਿਲ ਸਕਦਾ ਕਿਉਂਕਿ ਭੀੜ ਬਹੁਤ ਜ਼ਿਆਦਾ ਹੋਈ ਪਈ ਹੈ ਨਾ ਉੱਤੇ ਖੜਨ ਨੂੰ ਥਾਂ ਇੱਥੇ ਸ਼ਾਂਤਾਂ ਬੈਠੇ ਉੱਥੇ ਸ਼ਾਂ ਵੀ ਹੈ ਨਹੀਂ ਅੰਦਰਲਾ ਆਲ ਪਹਿਲੇ ਮੰਨੇ ਪਰ ਰੱਖਿਆ ਦੋ ਤਿੰਨ ਜਣੇ ਨੇ ਤੇ ਤੁਸੀਂ ਜਾ ਕੇ ਹਰਾਂ ਹੋਵਾਂਗੇ ਉੱਥੇ ਸਾਰੇ ਬੰਦੇ ਪਰ ਇਹ ਸੰਗਤ ਦੀ ਮਰਜ਼ੀ ਇਹ ਹੈ ਵੀ ਆਪਾਂ ਸਾਰੇ ਇੱਕ ਵਾਰੀ ਉੱਥੇ ਚੱਲਾਂਗੇ ਜਿਹੜੇ-ਜਿਹੜੇ ਬੰਦੇ ਮਿਲਣ ਆਲੇ ਨੇ ਫਾਰਮ ਸਾਡੇ ਕੋਲ ਹੈ ਉਹ ਇੱਕ ਪਾਸੇ ਆਪਾਂ ਬਹਿ ਕੇ ਵੇਟ ਕਰਾਂਗੇ ਜਦੋਂ ਵੀ ਆਪਣੇ ਘੰਟੇ ਨੂੰ ਵਾਰੀ ਆਵੇ ਦੂਰੋਂ ਆਵੇ ਤੰਜਨੋਂ ਆਵੇ ਤਾਂ ਆਪਾਂ ਉਹਨਾਂ ਬੰਦਿਆਂ ਨੂੰ ਅੰਦਰ ਜਾ ਕੇ ਮਿਲ ਦੀ ਆਗਿਆ ਦੇਵਾਂਗੇ ਸਭ ਇਹ ਅੱਜ ਦਾ ਪ੍ਰੋਗਰਾਮ ਸੀਗਾ ਬਾਕੀ ਮੈਨੂੰ ਤੁਹਾਡੇ ਇਕੱਠ ਨੂੰ ਵੇਖ ਕੇ ਇੰਨਾ ਸਕੂਨ ਮਿਲਿਆ ਮੈਨੂੰ ਲੱਗਦਾ ਸੀ ਵੀ ਸ਼ਾਇਦ ਮੇਰੇ ਪੁੱਤ ਜਾਣ ਤੋਂ ਬਾਅਦ ਮੈਨੂੰ ਲੋਕ ਕਿਤੇ ਭੁੱਲਣਾ ਜਾਣ ਪਰ ਤੁਸੀਂ ਹਲੇ ਆਪਣੇ ਦਿਲਾਂ ਦੇ ਵਿੱਚ ਵਸਾਈ ਬੈਠੇ ਹੋ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਬੇਸ਼ੱਕ ਆਪਾਂ ਦੇ ਹੱਥੇ ਜਰੂਰ ਆ ਪਰ ਕਮਜ਼ੋਰ ਨਹੀਂ ਹੋਏਗੇ ਤੁਸੀਂ ਡੱਟੇ ਰਹੋ ਮੈਨੂੰ ਕਿਸੇ ਦੀ ਲੋੜ ਨਹੀਂ ਮੈਨੂੰ ਤੁਹਾਡੀ ਲੋੜ ਹੈ ਤੁਹਾਡਾ ਸਮਰਥਨ ਮਿਲ ਗਿਆ ਆਪਾਂ ਇਹਨਾਂ ਨੂੰ ਧਾੜ ਮਾਰਾਂਗੇ ਕਿਸੇ ਗੱਲ ਦਾ ਬਹਿਉਂਦਾ ਮੰਨਿਓ ਆਪਾਂ ਡੱਟ ਕੇ ਇਲੈਕਸ਼ਨ ਲੜਾਂਗੇ ਔਰ ਜਿੱਤ ਪ੍ਰਾਪਤ ਕਰਾਂਗੇ ਤੁਹਾਡਾ ਸਾਥ ਹਰ ਵੇਲੇ ਨਾਲ ਚਾਹੀਦਾ ਪਰਮਾਤਮਾ ਕਿਉਂਕਿ ਤੁਸੀਂ ਉਸ ਸਮੇਂ ਤੋਂ ਲੱਗ ਕੇ ਜਿੱਥੇ ਤੁਹਾਡੀਆਂ ਕਰੋੜਾਂ ਦੁਆਵਾਂ ਨੇ ਮੇਰੇ ਦੁਆਰਾ ਘਰ ਵਿੱਚ ਵੜਦਾ ਕੀਤਾ ਓਵੇਂ ਜਿਵੇਂ ਮੈਨੂੰ ਉਮੀਦ ਹੈ ਵੀ ਜਿਹੜਾ ਮੇਰੇ ਪੁੱਤ ਦਾ ਦੂਰ ਸੁਪਨਾ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨਾ ਸੀ ਉਹ ਉੱਥੋਂ ਵਾਪਸ ਆ ਗਿਆ ਤਾਂ ਸ਼ਰਤ ਕੀ ਆਤਮਾ ਉਧਰ ਖੁਸ਼ ਹੋਊਗੀ ਜਦਦੇ ਆਪਾਂ ਇਹ ਫਤਵਾ ਲੈ ਕੇ ਉਹਦੀ ਫੋਟੋ ਜੇਬ ਦੇ ਉੱਤੇ ਲਾ ਕੇ ਆਪਾਂ ਉਸ ਵਿਧਾਨ ਸਭਾ ਚ ਬੜਾਂਗੇ ਤਾਂ ਮੈਂ ਤੁਹਾਡੇ ਤੋਂ ਇਹ ਮਾਨ ਰੱਖਦਾ ਮੈਂ ਹੋ ਸਕਦਾ ਥੋੜਾ ਬੋਧਾ ਕਮਜ਼ੋਰ ਹਾਂ ਫਿਜ਼ੀਕਲੀ ਸੇਧ ਤੋਂ ਸੇਧੇ ਕਰਕੇ ਤੁਹਾਡੇ ਕੋਲੇ ਘਰ ਪਹੁੰਚ ਜਾ ਪਰ ਵੀਰੋ ਮੇਰਾ ਇੱਕ ਸੁਨੇਹਾ ਹੈ ਤੁਹਾਡੇ ਪੁੱਤ ਦਾ ਖੜਾ ਕੀਤਾ ਹੋਇਆ ਅੰਪੈਰ ਸਾਰੀ ਦੁਨੀਆ ਦੇ ਵਿੱਚ ਫੈਲਿਆ ਹੋਇਆ ਅਸਿਸਟੈਂਸ ਆਪਣੀ ਆਵਾਜ਼ ਦੇ ਜ਼ਰੀਏ ਤਾਂ ਮੇਰਾ ਸੁਨੇਹਾ ਤੁਹਾਡੇ ਤੱਕ ਜ਼ਰੂਰ ਪਹੁੰਚੂਗਾ ਫਿਜ਼ੀਕਲੀ ਮੈਂ ਤੁਹਾਡੇ ਕੋਲੇ ਹੋ ਸਕਦਾ ਕਦੇ ਲੇਟ ਵੀ ਹੋ ਜਾ ਜਾਂ ਨਾ ਪਹੁੰਚਿਆ ਜਾਵਾਂ ਪਰ ਮੈਂ ਤੁਹਾਡੇ ਤੋਂ ਸਾਰਿਆਂ ਤੋਂ ਇਹੀ ਆਸਮਾਨੇ ਰੱਖਦਾ ਅਗਲੀ ਜੰਗ ਬਹੁਤ ਵੱਡੀ ਹੈ ਮੇਰੀਆਂ ਵਾਂ ਤੁਸੀਂਓ ਮੇਰੇ ਕੋਲੇ ਜਿਹੜੀ ਮੈਨਪਾਵਰ ਬਹੁਤ ਘੱਟ ਹੈ ਕਿਉਂਕਿ ਅਸੀਂ ਦੋਨੇ ਪਰਾ ਦੋਨੇ 600 ਟੱਕੇ ਹੋਏ ਪਰੰਤੂ ਆਪਾਂ ਜੰਗ ਲੜਨੀ ਜ਼ਰੂਰ ਹੈ ਤੁਹਾਡੇ ਸਹਾਰੇ ਨਾਲ ਲੜਨੀ ਹੈ ਆ ਨੌਜਵਾਨਾਂ ਦੇ ਸਾਥ ਨਾਲ ਲੜਨੀ ਹੈ ਔਰ ਮੈਂ ਤੁਹਾਡੇ ਤੋਂ ਤੁਹਾਡੇ ਇਸ ਇਕੱਠ ਤੋਂ ਇਹੀ ਭਰੋਸਾ ਲੈ ਕੇ ਜਾਊਂਗਾ ਵੀ ਤੁਸੀਂ ਚਕਾਣ ਨਿਟਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕੀ ਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲ੍ਹਾਂਗੇ ਅੰਦਰੂਨੀ ਰਾਜ਼ ਬਣਾਗੇ ਗੁੱਲੰਧਾਵਾਸ ਖੇੜ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ धरोਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ